ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। Chardikala Diary Farm ਦਾ ਸਵਾਗਤ ਹੈ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੀ ਹੈ ਬਹੁਤ ਹੀ ਖੂਬਸੂਰਤ ਨੀਲੀ ਰਾਵੀ, ਤਾਜ਼ੀ ਸੂਈ ਬਿਲਕੁਲ, ਤੇ ਮਗਰ ਨੀਲੀ ਰਾਵੀ ਦੀ ਕੱਟੀ ਵੀਰ ਜੀ। ਹਾਂਜੀ, 4-5 ਘੰਟੇ ਪਹਿਲਾਂ ਦੀ ਸੂਈ ਆ, ਜੇਰ ਜੂਰ ਵਧੀਆ ਪਾਤੀ ਆ। ਵੀਰ ਜੀ ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ। ਨਾਮ ਹੈਗਾ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਵੀਰ ਜੀ 9592800635। ਤੇ ਜੀ ਕਰਾਉਂਦੇ ਆਪਾਂ ਤੁਹਾਨੂੰ ਚੈੱਕ। ਤੇ ਤੀਜਾ ਸੂਆ ਮੱਝ ਸੂਈ ਜੇ, ਤੇ ਜੀ ਮੱਝ ਨੇ ਪ੍ਰੋਪਰ ਜੋਰ ਜ਼ਾਰ ਸਭ ਕੁਝ ਪਾਤੀ, ਬਿਲਕੁਲ ਕਲੀਅਰ ਹੋ ਗਈ ਆ। ਬਹੁਤ ਹੀ ਸੋਹਣੀ ਥੱਲੇ ਤਿਆਰ ਹੋਈ ਹੈ ਮੱਝ। ਚੰਗੇ ਰਿਕਾਰਡ ਵਾਲੀ ਆ, ਕੱਦ ਵਜਨ ਵਾਲੀ ਵੱਡੀ ਵੱਡੀ ਮੱਝ ਆ ਤੇ ਖੂਬਸੂਰਤ। ਆ ਵੇਖੋ, ਵਿਖਾਉਂਦੇ ਆ ਵੀਰ ਜੀ ਤੋਰ ਕੇ ਮੱਝ। ਬਿਲਕੁਲ ਪੋਲੀ ਪੋਲੀ ਵੀਰ ਜੀ, ਰੂੰ ਵਰਗੀ, ਭਾਵੇਂ ਕੋਈ ਨਿਆਣਾ ਚੋਲੇ। ਪੋਲੀ ਠੰਡੀ ਸੀ ਵੀਰ ਜੀ, ਜਿੱਥੇ ਮਰਜ਼ੀ ਬਹਾ ਕੇ ਤੋਰ ਕੇ ਵਿਖਾਉਂਦੇ ਆ। ਫੇਸ ਕੁਆਲਿਟੀ ਵੀ ਚੈੱਕ ਕਰੋ। ਥਣਾਂ ਦਾ ਸਾਈਜ਼ ਵੀ ਗੈਪ ਕਰੋ। ਜੀ ਇੱਥੇ ਵੇਖ ਕੇ ਫੇਰ ਚੋਲੋ ਮੱਝ। ਆ ਵੇਖੋ, ਬਿਲਕੁਲ ਪੋਲੀ, ਪਿੱਛੋਂ ਦੀ ਵਿਖਾਓ ਧਾਰਾਂ। ਐ ਵੀਰ ਜੀ ਕੱਲਾ ਕੱਲਾ ਥਣ ਲੱਗਾ ਮੈਂਹ ਦਾ। ਵੇਖੋ, ਪਨਾਲੇ ਵਾਂਗੂ ਆਉਂਦੀ ਵੀਰ ਜੀ, ਐ ਪੋਲੀ ਬਿਲਕੁਲ ਰੂੰ ਵਰਗੀ। ਦੁੱਧ ਦਾ ਰਿਕਾਰਡ ਵੀਰ ਜੀ ਦਾ ਪਿਛਲੇ ਸੂਏ ਦਾ 12 ਕਿਲੋ ਦਾ ਹੈ ਜੇ। ਬਾਕੀ ਕੋਈ ਵੀਰ ਭਰਾ ਸੇਵਾ ਕਰੇ, ਭਾਵੇਂ 13 ਕਿਲੋ ਚੋਲੇ, 16 ਕਿਲੋ ਚੋਲੇ। ਕੱਟੀ ਵੀਰ ਜੀ ਰੱਜੀ ਹੈ, ਕੱਟੀ ਨੂੰ ਚੰਗਾਇਆ ਸਵੇਰੇ। ਤੇ ਓਏ, ਡਬਲ ਫਾਇਦਾ ਕੋਈ ਵੀਰ ਭਰਾ ਕੋਈ ਸਾਂਭੂਗਾ, ਨਾਲ ਕੱਟੀ ਜੇ ਮਗਰ ਨੀਲੀ ਰਾਵੀ ਦੀ। ਵੀਰ ਜੀ ਤੁਹਾਨੂੰ ਜੇਰ ਚੈੱਕ ਕਰਾ ਦਿੰਦੇ ਆ। ਮੈਂਹ ਜਿੱਥੇ ਰਾਤ ਦੀ ਸੂਈ ਆ।
ਮਾੜੀ ਫਲੈਸ਼ ਕਰ ਦਿਓ, ਉੱਤੇ ਸੁੱਕ ਜਿਹੀ ਪੈ ਗਈ। ਆ ਵੀ ਜੀ ਯਾਰ ਸਾਰੀ ਐ ਪ੍ਰੋਪਰ ਪਾਤੀ। ਇੱਥੇ ਵੀਰ ਜੀ ਰਾਤ ਸੂਈ, 12-1 ਵਜੇ ਦੀ ਗੱਲ ਹੈ। ਤੇ ਵੀਰ ਜੀ ਮੁੱਲ ਦੀ ਗੱਲ ਕਰੀਏ ਵੀਰ ਜੀ, ਕਰਨ ਨੂੰ ਤੇ ਮੱਝ ਤਾਂ ਭਾਵੇਂ ਮੁੱਲ ਆਪਾਂ ਲੱਖ ਕਰ ਲਈਏ, 95 ਕਰ ਲਈਏ, 90,000 ਦੀ ਮੈਂਹ ਦੇ ਦਾਂਗੇ। 90,000 ਰੁਪਏ ਵੀਰ ਜੀ, 2000 ਰੁਪਏ ਛੋੜ ਕਰ ਦਾਂਗੇ। ਹਾਂ ਨਾ ਹੀ ਜਿਹੜਾ। ਤੇ ਬਾਕੀ ਵੀਰ ਜੀ ਠੰਡੀ ਸੀਲ ਜੀ, ਬਿਲਕੁਲ ਥਣਾਂ ਦੀ ਬਿਲਕੁਲ ਸਾਫ ਸਫਾਈ ਹੈ, ਥਣ ਚਵਾ ਬਿਲਕੁਲ ਵਧੀਆ, ਮਗਰ ਕੱਟੀ ਆ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰ ਸਾਰਿਆਂ ਦਾ।